ਗੁਰਦੁਆਰਾ ਸਾਹਿਬ ਜਾਦ ਸ਼ਹੀਦਾਂ ਕੁਰੇਜੋ ਰੇਜੋ ਮੀਡੀਆ ਵਿਖੇ ਕਲਤੂਰਾ ਸਿਖ ਇਤਿਦਾ ਨਵੇਂ ਵਰੇ ਦਾ ਧਾਰਮਿਕ ਕੈਲੰਡਰ ਕੀਤਾ ਗਿਆ ਜਾਰੀ ਦਿੱਤੇ ਦਿਨੀ ਗੁਰਦੁਆਰਾ ਸਾਹਿਬ ਜਾਦ ਸ਼ਹੀਦਾਂ ਕੁਰੇਜੋ ਰੇਜੋ ਮੀਡੀਆ ਦੀ ਪ੍ਰਬੰਧਕ ਕਮੇਟੀ ਵੱਲੋਂ ਇਤਲੀ ਡਿਸਰ ਮੋਰ ਤਰਫ ਪ੍ਰਚਾਰ ਸੰਸਥਾ ਕਲਤੂਰਾ ਸਿਖ ਇਤਿਦਾ ਨਵੇਂ ਵਰੇ 2025 ਦਾ ਕੈਲੰਡਰ ਸੰਕਲਨ ਲਈ ਜਾਰੀ ਕੀਤਾ ਗਿਆ ਜ਼ਿਕਰ ਜੋ ਹੈ ਕਲਤੂਰਾ ਸਿੱਖ ਸੰਸਥਾ ਪਿਛਲੇ ਇੱਕ ਤੋਂwidehat ਤੋਂ ਵੱਧ ਸਮੇਂ ਤੋਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਇਟਾਲੀਅਨ ਜਰਮਨ ਅਤੇ ਫ੍ਰੈਂਚ ਭਾਸ਼ਾ ਵਿੱਚ ਮੁਕਾਕੇ ਫ੍ਰੀ ਵੰਡਿਆ ਰਹੀ ਹੈ ਇਟਲੀ ਵਿੱਚ ਹੋਣ ਵਾਲੇ ਲਗਭਗ ਸਾਰੇ ਹੀ ਨਗਰਕੀਤਾਂ ਵਿੱਚ ਸਿੱਖ ਇਤਿਹਾਸ ਦੀਆਂ ਸਮੇਂ ਸਮੇਂ ਤੇ ਵੱਖ-ਵੱਖ ਕਿਤਾਬਾਂ ਇਟਾਲੀਅਨ ਵਿੱਚ ਮੁਕਾਕੇ ਫ੍ਰੀ ਵੰਡੇ ਜਾਂਦੇ ਹਨ ਸਸਤਾ ਵੱਲੋਂ ਹਰ ਸਾਲ ਸਿੱਖ ਇਤਿਹਾਸ ਦੇਣ ਗੋਲੇਸ਼ ਪਹਿਲੂਆਂ ਅਤੇ ਪਾਤਰਾਂ ਨੂੰ ਉਜਾਗਰ ਕਰਨ ਲਈ ਵੱਖ-ਵੱਖ ਸ਼ਖਸੀਅਤਾਂ ਨੂੰ ਸਮਰਪਿਤ ਕੈਲੰਡਰ ਵੀ ਮੁਕਾਕੇ ਫ੍ਰੀ ਵੰਡੇ ਜਾਂਦੇ ਹਨ ਇਸਹੀ ਲੜੀ ਤਹਿਤ ਸਾਲ 2025 ਦਾ ਕੈਲੰਡਰ ਗੁਰੂ ਘਰ ਦੇ ਪਹਿਲੇ ਗ੍ਰੰਥੀ ਸਹਿਮਾਨ ਬਾਬਾ ਬੁੱਢਾ ਸਾਹਿਬ ਜੀ ਗੁਰੂ ਸਾਹਿਬ ਦੇ ਕੀਰਤਨੀਏ ਰਾਗੀ ਟਾਢੀ ਅਤੇ ਕਵੀਸ਼ਰਾਂ ਨੂੰ ਸਮਰਪਿਤ ਉਹਨਾਂ ਦੀਆਂ ਤਸਵੀਰਾਂ ਲਗਾ ਕੇ ਇੱਕ ਕੈਲੰਡਰ ਬਹੁਤ ਹੀ ਮੁਸ਼ਕਲਤ ਨਾਲ ਤਿਆਰ ਕੀਤਾ ਗਿਆ ਹੈ ਜੋ ਕਿ ਵਕਫਾ ਗੁਰਦੁਆਰਾ ਸਰਬਾਨਾ ਵਿੱਚ ਜਾਰੀ ਕਰਕੇ ਸੰਗਤਾਂ ਨੇ ਸਪੁਰਦ ਕੀਤਾ ਜਾ ਰਿਹਾ ਹੈ ਤਾਂ ਜੋ ਇਹ ਸਾਡੇ ਘਰਾਂ ਦੀਆਂ ਕੰਧਾਂ ਦਾ ਸ਼ਿੰਗਾਰ ਬਣ ਸਕੇ ਜਿਸ ਨਾਲ ਕੇ ਸਾਡੇ ਅਤੇ ਸਾਡੇ ਬੱਚਿਆਂ ਦੀ ਨਿਗਾਹ ਜਦੋਂ ਵੀ ਇਹਨਾਂ ਗੋਲੀਆਂ ਧਾਰਮਿਕ ਸਿੱਖਿਆਤਾਂ ਤੇ ਪਵੇ ਤਾਂ ਸਾਨੂੰ ਇਤਿਹਾਸ ਵਿੱਚੋਂ ਇਹਨਾਂ ਸ਼ਖਸੀਅਤਾਂ ਦੇ ਦਰਸ਼ਨ ਹੋਣ ਅੱਦੇ ਅਸੀਂ ਵੀ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਧਰਮ ਲਈ ਕੁਝ ਕਰਨ ਦਾ ਜਜ਼ਬਾ ਰੱਖੀਏ ਇਹਨਾਂ ਸ਼ਬਦਾਂ ਦੀ ਸਾਜ ਗੁਰਦੁਆਰਾ ਸਾਹਿਬ ਵੱਲੋਂ ਮੁੱਖ ਸੇਵਾਦਾਰ ਪਈ ਗੁਰਪ੍ਰੀਤ ਸਿੰਘ ਨੂੰ ਪ੍ਰਸਨਲ ਪਾਈ ਗਈ ਉਹਨਾਂ ਵੱਲੋਂ ਕਲਤੂਰਾ ਸਿੱਖ ਸੰਸਥਾ ਦੇ ਸੇਵਾਦਾਰਾਂ ਦਾ ਗੁਰਦੁਆਰਾ ਸਾਹਿਬ ਵਿਖੇ ਆਉਣ ਤੇ ਜੀਵਾਂ ਨੂੰ ਆਖਿਆ ਗਿਆ ਤੇ ਧੰਨਵਾਦ ਕੀਤਾ ਗਿਆ ਭਾਈ ਗੁਰਪ੍ਰੀਤ ਸਿੰਘ ਨੇ ਅੱਗੇ ਆਖਿਆ ਕਿ ਉਹਨਾਂ ਦੀ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਕਲਤੂਰਾ ਸਿੱਖ ਸੰਸਥਾ ਦੇ ਨਾਲ ਹੈ ਅਤੇ ਪ੍ਰਵੇਖ ਵਿੱਚ ਕੀਤੇ ਜਾਣ ਵਾਲੇ ਸਮਾਗਮਾਂ ਵਿੱਚ ਵੀ ਉਹ ਵੱਧ ਚੜ ਕੇ ਹਿੱਸਾ ਲੈਣਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਯੂਰਪ ਤੇ ਇਟਲੀ ਦੀਆਂ ਸਮੂਹ ਸਹਾਸੰਗਤ ਨੂੰ ਬੇਨਤੀ ਪ੍ਰਵਾਨ ਕਰਨ ਹੈ ਜੀ ਅੱਜ ਸਾਡੇ ਬਹੁਤ ਸਤਿਕਾਰਯੋਗ ਕਲਤੂਰਾ ਸਿੱਖ ਵਾਲੇ ਵੀਰ ਸਾਡੇ ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕਰੇ ਜੋ ਆਏ ਸਨ ਇਹਨਾਂ ਦੇ ਵਿੱਚ ਉਹਨਾਂ ਨੇ ਨਵੇਂ ਕਲੰਡਰ ਛਪਾਏ ਨੇ ਆਪਣੇ ਜੋ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਤੋਂ ਕਲੰਡਰ ਛਾਪਦੇ ਨੇ ਉਹਨਾਂ ਦੇ ਬਾਵਤ ਉਹਨਾਂ ਨੇ ਇੱਕ ਆਪਣਾ ਛਾਪਾ ਤਿਆਰ ਕਰਿਆ ਆਪਣਾ ਨਾਮ ਰੱਖ ਕੇ ਤੇ ਅੱਡੇ ਬਹੁਤ ਸਤਿਕਾਰਯੋਗ ਗੁਰੂ ਘਰ ਦੇ ਰਾਗੀ ਤੇ ਢਾਡੀਆਂ ਨੂੰ ਸਮਰਪਿਤ ਸਾਡੇ ਪਹਿਲੇ ਰਾਗੀ ਭਾਈ ਮਰਦਾਨਾ ਜੀ ਤੇ ਢਾਡੀ ਨੱਥਮਲ ਜੀ ਉਹਨੇ ਤੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਇਹਨਾਂ ਨੂੰ ਸਾਰੇ ਸਮਰਪਿਤ ਉਹਨਾਂ ਨੇ ਕਲੰਡਰ ਲਾਂਚ ਕੀਤਾ ਤੇ ਥੋਂ ਥੋਂ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਕਲੰਡਰ ਪਚਾ ਰਹੇ ਨੇ ਤੇ ਪ੍ਰਬੰਧਕਾਂ ਨੂੰ ਵੀ ਬੇਨਤੀ ਹੈ ਜਦੋਂ ਵੀਰ ਕਲੰਡਰ ਦੇ ਕੇ ਜਾਂਦੇ ਨੇ ਭਾਈ ਸੰਗਤ ਚ ਇਰੂਰ ਬੰਡੋ ਇੱਕ ਬੇਨਤੀ ਆ ਖਾਸ ਕਰਕੇ ਸਿੱਖ ਸੰਗਤ ਨੂੰ ਤੇ ਪ੍ਰਬੰਧਕਾਂ ਨੂੰ ਜੇ ਮੰਨ ਲਓ ਕੋਈ ਕੈਲੰਡਰ ਦੇ ਵਿੱਚ ਸਾਨੂੰ ਕੋਈ ਗਲਤੀ ਜਾਂ ਔਨਤਾ ਹੀ ਕਰਦੀਆਂ ਨਾ ਆਪਾਂ ਅਗਲੇ ਨੂੰ ਭੱਜ ਕੇ ਨਹੀਂ ਭੇਜਣਾ ਖਾਸ ਕਰਕੇ ਪ੍ਰਬੰਧਕ ਸ਼੍ਰਾਣੀ ਮੈਂ ਇੱਕ ਪ੍ਰਬੰਧਕ ਹੋਣ ਦੇ ਨਾਤੇ ਬੇਨਤੀ ਕਰਦਾ ਆਪਾਂ ਅਗਲੇ ਨੂੰ ਪ੍ਰੇਮ ਨਾਲ ਦੇਖੋ ਜਿਹੜਾ ਸਿੱਖ ਦਾ ਜੀਵਨ ਆ ਸਿੱਖ ਨੇ ਜਾਂ ਦੁਹੇ ਸਿੱਖ ਨੂੰ ਜਾਂ ਗੁਰਸਿੱਖ ਨੇ ਦੁਹੇ ਗੁਰਸਿੱਖ ਨੂੰ ਪ੍ਰੇਮ ਨਾਲ ਬੇਨਤੀ ਨਾਲ ਜੇ ਆਪਾਂ ਇੱਕ ਕਿਸੇ ਤੋਂ ਛੋਟੀ-ਬੋਟੀ ਮਿਸਟੇਕ ਹੋ ਵੀ ਜਾਂਦੀ ਹੈ ਅਗਲੇ ਪਤਤੇ ਨਹੀਂ ਹੋ ਜਾਣਾ ਅਗਲੇ ਨੂੰ ਪ੍ਰੇਮ ਨਾਲ ਵੀ ਬਾਈ ਜੀ ਇੱਥੋਂ ਆ ਚੀਜ਼ ਗਲਤ ਹੋ ਗਈ ਇਹਨੂੰ ਸੁਝਾ ਨਾਲ ਪਤਤੇ ਨਹੀਂ ਹੋਣਾ ਪਤਤੇ ਹੋ ਕੇ ਅਸੀਂ ਆਪਣਾ ਬਹੁਤ ਕੁਝ ਵਿਗਾੜੀ ਬੈਠੇ ਹਾਂ ਮੈਂ ਉਧਰ ਨੂੰ ਜਾਣ ਦੀ ਕੋਸ਼ਿਸ਼ ਨਹੀਂ ਕਰਾਂਗਾ ਤੇ ਅੱਜ ਵੀ ਰਾਏ ਵੀ ਸੀ ਆਉਣ ਵਾਲੇ ਸਮੇਂ 'ਚ ਕੁਝ ਵਧੀਆ ਪ੍ਰੋਗਰਾਮ ਅਲਿਕ ਰਹੇ ਨੇ ਕਲਚੂਰਾ ਸਿੱਖ ਵਾਰੇ ਆਪਣੇ ਜਥੇਵੰਦੀ ਉਹਨਾਂ ਨੇ ਸਾਡੇ ਨਾਲ ਕੁਝ ਸਲਾਹਾਂ ਵੀ ਕੀਤੀਆਂ ਆਉਣ ਵਾਲੇ ਸਮੇਂ ਦੇ ਪ੍ਰੋਗਰਾਮਾਂ ਬਾਰੇ ਉਹ ਵੀ ਉਹ ਵੀ ਕਮੇਟੀ ਕਲਚੂਰਾ ਆਉਣ ਵਾਲੇ ਸਮੇਂ ਵਿੱਚ ਸੰਗਤ ਅੱਗੇ ਰੱਖੂਗੀ ਪਰ ਐਦਾਂ ਹੀ ਸਾਰੀ ਸੰਗਤ ਦੇ ਇਟਲੀ ਦੇ ਚਰਨਾਂ 'ਚ ਬੇਨਤੀ ਆ ਭਾਈ ਪ੍ਰਬੰਧਕਾਂ ਦੇ ਵੀ ਸੋ ਐਦਾਂ ਹੀ ਕਲਚੂਰਾ ਸਿੱਖ ਦਾ ਆਪਾਂ ਸਾਥ ਦੇਣਾ ਜਦੋਂ ਕੋਈ ਨਵੀਂ ਕਿਤਾਬ ਜਾਂ ਕਲੰਡਰ ਕੁਝ ਵੀ ਨਵਾਂ ਪ੍ਰਾਲਾ ਕਰਦੇ ਨੇ ਭਾਈ ਆਪਾਂ ਇਹਨਾਂ ਦਾ ਸਹਿਯੋਗ ਦੇਣਾ ਜਿਵੇਂ ਮੇਰੇ ਚੇਤੇ ਆ ਪਿਛਲੇ ਸਾਲ ਇਹਨਾਂ ਨੇ ਕਰਮੋਣੇ ਦੇ ਵਿੱਚ ਕੀਤਨੀ ਸਮਾਗਮ ਕਰਾਇਆ ਸੀ ਉਹ ਵੀ ਬਾ ਕਮਾਲ ਪ੍ਰੋਗਰਾਮ ਸੀ ਮਹਾਰਾਦੀ ਦੇ ਆ ਉਹਦੇ 'ਚ ਮੈਨੂੰ ਇੱਕ ਕੰਮ ਬਹੁਤ ਇਹਨਾਂ ਦਾ ਵਧੀਆ ਲੱਗਿਆ ਜਿਹੜਾ ਕਿ ਅਸੀਂ ਥੋੜਾ ਜਿਹਾ ਕੰਮ ਖਰਾਬ ਕਰ ਲਿਆ ਸੀ ਪਰ ਮੈਨੂੰ ਬੜਾਈ ਦੇ ਪਾਤਰ ਨੇ ਭਾਈ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਆਪਣਾ ਕਲਚੂਰੇ ਵਾਲਿਆਂ ਨੇ ਜਿਹੜੀ ਲੰਗਰ ਦੀ ਮਰਿਆਦਾ ਦੁਬਾਰਾ ਉਸ ਨੂੰ ਜਗਜाहਰ ਕਰਿਆ ਜਿਹੜਾ ਅਸੀਂ ਅੱਜ ਕੰਮ ਫੜ ਲਿਆ ਖੜੇ ਜੋੜੇ ਨੰਗੇ ਸਿਰੇ ਸਟਾਲਾਂ ਤੇ ਜਿਵੇਂ ਨਹੀਂ ਉਹ ਨਹੀਂ ਪਈ ਉਹ ਸਾਡੀ ਮਰਿਆਦਾ ਨਹੀਂ ਐ ਸਿੱਖਾਂ ਦੀ ਇਹਨਾਂ ਨੇ ਬਾ ਕਮਾਲ ਇੱਕ ਲੰਗਰ ਲਈ ਪ੍ਰੋਪਰ ਕੁਆਡਰੋ ਤਿਆਰ ਕਰਿਆ ਉਹਦੇ ਚ ਮੈਟ ਵਿਛਾਏ ਬਰਤਨ ਸਾਰਾ ਪ੍ਰਬੰਧ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਲੰਗਰ ਛਕਦੇ ਹਾਂ ਬਾ ਕਮਾਲ ਅੱਗੇ ਵੀ ਵੀਰ ਬੇਨਤੀ ਕਰਕੇ ਹਟੇ ਨੇ ਮੈਨੂੰ ਕਹਿੰਦੇ ਵੀ ਅਸੀਂ ਆਉਣ ਵਾਲੇ ਸਮਾਗਮ ਵੀ ਕੋਸ਼ਿਸ਼ ਕਰਨੀ ਆ ਵੀ ਐਦਾਂ ਹੀ ਲੰਗਰ ਦੀ ਮਰਿਆਦਾ ਨੂੰ ਕਾਇਮ ਰੱਖੀਏ ਆਪਾਂ ਪ੍ਰਬੰਧਕਾਂ ਨੇ ਖਾਸ ਕਰਕੇ ਭਾਈ ਜਰੂਰ ਇਹਨਾਂ ਦਾ ਸਹਿਯੋਗ ਦੇਣਾ ਜਿਹੜੀਆਂ ਸਤੋਂ ਗਲਤੀਆਂ ਹੋ ਰਹੀਆਂ ਦੇਖੋ ਪ੍ਰਬੰਧਕਾਂ ਦੀ ਡਿਊਟੀ ਆ ਵੀ ਆਪਾਂ ਆਪਣੀ ਸੰਗਤ ਨੂੰ ਜਗ ਜाहिर ਕਰੀਏ ਵੀ ਉਹ ਗੱਲਾਂ ਛੱਡਦੇ ਜਾਈਏ ਕਿਹਾ ਸੁਣਿਆ ਮਾਫ ਬੇਨਤੀਆਂ ਜਰੂਰ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ